ਆਗਾਮੀ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਕਾਰ ਸਮਝੌਤਾ ਹੋ ਗਿਆ ਹੈ। ਦੋਵਾਂ ਦੇ ਵਿੱਚ ਜਿਹੜੀਆਂ ਸੀਟਾਂ ਹੈ ਉਹ ਫਾਈਨਲ ਹੋ ਗਈਆਂ ਨੇ। ਕੌਣ ਕਿੰਨੀਆਂ ਸੀਟਾਂ ਤੇ ਚੋਣ ਲੜੇਗਾ, ਇਸ ਦੀ ਸਾਰੀ ਜਿਹੜੀ ਹੈ ਗੱਲਬਾਤ ਫਾਈਨਲ ਹੋ ਚੁੱਕੀ ਹੈ। Punjab ਦੇ ਲਈ ਦੱਸ ਦਈਏ ਕਿ ਕੋਈ ਸਹਿਮਤੀ ਨਹੀਂ ਬਣ ਪਾਈ ਹੈ ਸੀਟਾਂ ਦੇ ਜਿਹੜੇ ਬਟਵਾਰੇ ਨੂੰ ਲੈ ਕੇ, ਜਦਕਿ ਦਿੱਲੀ ਦੇ ਵਿੱਚ ਜਿਹੜੀ ਹੈ ਸਹਿਮਤੀ ਬਣ ਗਈ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਚਾਰ ਸੀਟਾਂ ਤੇ ਚੋਣ ਲੜੇਗੀ ਤੇ ਕਾਂਗਰਸ ਜਿਹੜੀ ਪਾਰਟੀ ਹੈ ਉਹ ਤਿੰਨ ਸੀਟਾਂ ਤੇ ਚੋਣ ਲੜੇਗੀ। ਚੰਡੀਗੜ੍ਹ ਜਿਹੜੀ ਸੀਟ ਹੈ ਉਹ ਕਾਂਗਰਸ ਦੇ ਖਾਤੇ ਵਿੱਚ ਹੈ। ਹਰਿਆਣਾ ਤੋਂ ਕਾਂਗਰਸ ਪਾਰਟੀ ਨੌ ਸੀਟਾਂ ਤੇ ਚੋਣ ਲੜੇਗੀ ਤੇ ਆਮ ਆਦਮੀ ਪਾਰਟੀ ਇੱਕ ਸੀਟ ਤੇ ਜਿਹੜੀ ਹੈ ਚੋਣ ਲੜੇਗੀ। ਇਸੇ ਤਰ੍ਹਾਂ ਬਾਕੀ ਰਾਜਾਂ ਦੇ ਲਈ ਵੀ ਸੀਟਾਂ ਤੇ ਜਿਹੜੀ ਸਹਿਮਤੀ ਬਣ ਗਈ ਹੈ। ਤੇ ਵੱਡੀ ਖਬਰ ਹੈ ਇਸ ਵਕਤ ਦੀ, ਭਾਜਪਾ ਦੇ ਨਾਲ ਨਜਿੱਠਣ ਦੇ ਲਈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਜਿਹੜਾ ਹੈ ਉਹ ਹੁਣ ਫਾਈਨਲ ਹੋ ਚੁੱਕਾ ਹੈ। ਆਗਾਮੀ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਕਾਰ ਸਮਝੌਤਾ ਹੋ ਗਿਆ ਹੈ। ਦੋਵਾਂ ਦੇ ਵਿੱਚ ਜਿਹੜੀਆਂ ਸੀਟਾਂ ਹੈ ਉਹ ਫਾਈਨਲ ਹੋ ਗਈਆਂ ਨੇ। ਕੌਣ ਕਿੰਨੀਆਂ ਸੀਟਾਂ ਤੇ ਚੋਣ ਲੜੇਗਾ, ਇਸ ਦੀ ਸਾਰੀ ਜਿਹੜੀ ਹੈ ਗੱਲਬਾਤ ਫਾਈਨਲ ਹੋ ਚੁੱਕੀ ਹੈ। Punjab ਦੇ ਲਈ ਦੱਸ ਦਈਏ ਕਿ ਕੋਈ ਸਹਿਮਤੀ ਨਹੀਂ ਬਣ ਪਾਈ ਹੈ ਸੀਟਾਂ ਦੇ ਜਿਹੜੇ ਬਟਵਾਰੇ ਨੂੰ ਲੈ ਕੇ, ਜਦਕਿ ਦਿੱਲੀ ਦੇ ਵਿੱਚ ਜਿਹੜੀ ਹੈ ਸਹਿਮਤੀ ਬਣ ਗਈ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਚਾਰ ਸੀਟਾਂ ਤੇ ਚੋਣ ਲੜੇਗੀ ਤੇ ਕਾਂਗਰਸ ਜਿਹੜੀ ਪਾਰਟੀ ਹੈ ਉਹ ਤਿੰਨ ਸੀਟਾਂ ਤੇ ਚੋਣ ਲੜੇਗੀ। ਚੰਡੀਗੜ੍ਹ ਜਿਹੜੀ ਸੀਟ ਹੈ ਉਹ ਕਾਂਗਰਸ ਦੇ ਖਾਤੇ ਵਿੱਚ ਹੈ। ਹਰਿਆਣਾ ਤੋਂ ਕਾਂਗਰਸ ਪਾਰਟੀ ਨੌ ਸੀਟਾਂ ਤੇ ਚੋਣ ਲੜੇਗੀ ਤੇ ਆਮ ਆਦਮੀ ਪਾਰਟੀ ਇੱਕ ਸੀਟ ਤੇ ਜਿਹੜੀ ਹੈ ਚੋਣ ਲੜੇਗੀ। ਇਸੇ ਤਰ੍ਹਾਂ ਬਾਕੀ ਰਾਜਾਂ ਦੇ ਲਈ ਵੀ ਸੀਟਾਂ ਤੇ ਜਿਹੜੀ ਸਹਿਮਤੀ ਬਣ ਗਈ ਹੈ। ਤੇ ਵੱਡੀ ਖਬਰ ਹੈ ਇਸ ਵਕਤ ਦੀ, ਭਾਜਪਾ ਦੇ ਨਾਲ ਨਜਿੱਠਣ ਦੇ ਲਈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਜਿਹੜਾ ਹੈ ਉਹ ਹੁਣ ਫਾਈਨਲ ਹੋ ਚੁੱਕਾ ਹੈ। ਆਗਾਮੀ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਕਾਰ ਸਮਝੌਤਾ ਹੋ ਗਿਆ ਹੈ। ਦੋਵਾਂ ਦੇ ਵਿੱਚ ਜਿਹੜੀਆਂ ਸੀਟਾਂ ਹੈ ਉਹ ਫਾਈਨਲ ਹੋ ਗਈਆਂ ਨੇ। ਕੌਣ ਕਿੰਨੀਆਂ ਸੀਟਾਂ ਤੇ ਚੋਣ ਲੜੇਗਾ, ਇਸ ਦੀ ਸਾਰੀ ਜਿਹੜੀ ਹੈ ਗੱਲਬਾਤ ਫਾਈਨਲ ਹੋ ਚੁੱਕੀ ਹੈ। Punjab ਦੇ ਲਈ ਦੱਸ ਦਈਏ ਕਿ ਕੋਈ ਸਹਿਮਤੀ ਨਹੀਂ ਬਣ ਪਾਈ ਹੈ ਸੀਟਾਂ ਦੇ ਜਿਹੜੇ ਬਟਵਾਰੇ ਨੂੰ ਲੈ ਕੇ, ਜਦਕਿ ਦਿੱਲੀ ਦੇ ਵਿੱਚ ਜਿਹੜੀ ਹੈ ਸਹਿਮਤੀ ਬਣ ਗਈ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਚਾਰ ਸੀਟਾਂ ਤੇ ਚੋਣ ਲੜੇਗੀ ਤੇ ਕਾਂਗਰਸ ਜਿਹੜੀ ਪਾਰਟੀ ਹੈ ਉਹ ਤਿੰਨ ਸੀਟਾਂ ਤੇ ਚੋਣ ਲੜੇਗੀ। ਚੰਡੀਗੜ੍ਹ ਜਿਹੜੀ ਸੀਟ ਹੈ ਉਹ ਕਾਂਗਰਸ ਦੇ ਖਾਤੇ ਵਿੱਚ ਹੈ। ਹਰਿਆਣਾ ਤੋਂ ਕਾਂਗਰਸ ਪਾਰਟੀ ਨੌ ਸੀਟਾਂ ਤੇ ਚੋਣ ਲੜੇਗੀ ਤੇ ਆਮ ਆਦਮੀ ਪਾਰਟੀ ਇੱਕ ਸੀਟ ਤੇ ਜਿਹੜੀ ਹੈ ਚੋਣ ਲੜੇਗੀ। ਇਸੇ ਤਰ੍ਹਾਂ ਬਾਕੀ ਰਾਜਾਂ ਦੇ ਲਈ ਵੀ ਸੀਟਾਂ ਤੇ ਜਿਹੜੀ ਸਹਿਮਤੀ ਬਣ ਗਈ ਹੈ। ਤੇ ਵੱਡੀ ਖਬਰ ਹੈ ਇਸ ਵਕਤ ਦੀ, ਭਾਜਪਾ ਦੇ ਨਾਲ ਨਜਿੱਠਣ ਦੇ ਲਈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਜਿਹੜਾ ਹੈ ਉਹ ਹੁਣ ਫਾਈਨਲ ਹੋ ਚੁੱਕਾ ਹੈ। ਆਗਾਮੀ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਕਾਰ ਸਮਝੌਤਾ ਹੋ ਗਿਆ ਹੈ। ਦੋਵਾਂ ਦੇ ਵਿੱਚ ਜਿਹੜੀਆਂ ਸੀਟਾਂ ਹੈ ਉਹ ਫਾਈਨਲ ਹੋ ਗਈਆਂ ਨੇ। ਕੌਣ ਕਿੰਨੀਆਂ ਸੀਟਾਂ ਤੇ ਚੋਣ ਲੜੇਗਾ, ਇਸ ਦੀ ਸਾਰੀ ਜਿਹੜੀ ਹੈ ਗੱਲਬਾਤ ਫਾਈਨਲ ਹੋ ਚੁੱਕੀ ਹੈ। Punjab ਦੇ ਲਈ ਦੱਸ ਦਈਏ ਕਿ ਕੋਈ ਸਹਿਮਤੀ ਨਹੀਂ ਬਣ ਪਾਈ ਹੈ ਸੀਟਾਂ ਦੇ ਜਿਹੜੇ ਬਟਵਾਰੇ ਨੂੰ ਲੈ ਕੇ, ਜਦਕਿ ਦਿੱਲੀ ਦੇ ਵਿੱਚ ਜਿਹੜੀ ਹੈ ਸਹਿਮਤੀ ਬਣ ਗਈ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਚਾਰ ਸੀਟਾਂ ਤੇ ਚੋਣ ਲੜੇਗੀ ਤੇ ਕਾਂਗਰਸ ਜਿਹੜੀ ਪਾਰਟੀ ਹੈ ਉਹ ਤਿੰਨ ਸੀਟਾਂ ਤੇ ਚੋਣ ਲੜੇਗੀ। ਚੰਡੀਗੜ੍ਹ ਜਿਹੜੀ ਸੀਟ ਹੈ ਉਹ ਕਾਂਗਰਸ ਦੇ ਖਾਤੇ ਵਿੱਚ ਹੈ। ਹਰਿਆਣਾ ਤੋਂ ਕਾਂਗਰਸ ਪਾਰਟੀ ਨੌ ਸੀਟਾਂ ਤੇ ਚੋਣ ਲੜੇਗੀ ਤੇ ਆਮ ਆਦਮੀ ਪਾਰਟੀ ਇੱਕ ਸੀਟ ਤੇ ਜਿਹੜੀ ਹੈ ਚੋਣ ਲੜੇਗੀ। ਇਸੇ ਤਰ੍ਹਾਂ ਬਾਕੀ ਰਾਜਾਂ ਦੇ ਲਈ ਵੀ ਸੀਟਾਂ ਤੇ ਜਿਹੜੀ ਸਹਿਮਤੀ ਬਣ ਗਈ ਹੈ। ਤੇ ਵੱਡੀ ਖਬਰ ਹੈ ਇਸ ਵਕਤ ਦੀ, ਭਾਜਪਾ ਦੇ ਨਾਲ ਨਜਿੱਠਣ ਦੇ ਲਈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਜਿਹੜਾ ਹੈ ਉਹ ਹੁਣ ਫਾਈਨਲ ਹੋ ਚੁੱਕਾ ਹੈ।